ਤੁੰਗ ਪਾਈ, ਜਿੱਥੇ ਰੰਜਨੀ ਰੋਟੀ ਮੰਗ ਕੇ ਖਾਈ ਹੈ, ਉਹ ਸਥਾਨ ਦੇ ਉੱਤੇ ਅੰਮ੍ਰਿਤ ਦੀ ਗਾਗਰ ਦਵਾ ਕੇ ਕਾਲੇ ਕਾਂ ਚਿੱਟੇ ਬਣਾ ਸਕਦੇ ਹੈ। ਬੀਬੀ ਰਜਨੀ ਦੇ ਘਰ ਵਾਲੇ ਨੂੰ ਸੁਰਜੀਤ ਕਰ ਸਕਦੇ ਹੈ, ਗੁਰੂ ਰਾਮਦਾਸ ਮਹਾਰਾਜ ਨੂੰ ਸੁਰਜੀਤ ਕਰ ਸਕਦੇ ਹੈ। ਫਿਰ ਉਹਨਾਂ ਗੁਰਬਾਣੀ 'ਚ ਬਚਨ ਉਚਾਰੇ ਹੈ, ਗੁਰੂ ਰਾਮਦਾਸ ਸਰੋਵਰ ਨਾਤੇ, ਉਤਰੇ ਪਾਪ ਸਭੀ ਕਮਾਤੇ, ਮੇਰੇ ਜਨਮ ਜਨਮ ਕਾ ਰੋਗ ਇਸ ਅੰਮ੍ਰਿਤ 'ਚ ਪੈ ਗਿਆ ਸੋਗ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ, ਤੇਰੇ ਤੇਰੇ ਸਿਵ ਕੋ ਜਮ ਨਹੀਂ ਆਵੇ ਨੇੜੇ। ਇਹ ਭਗਵਾਨ ਵਾਲਮੀਕੀ ਮਹਾਰਾਜ ਦਾ ਅੰਮ੍ਰਿਤ ਹੈ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਮਹਾਰਾਜ ਦਾ ਜਫਰਨਾਮਾ, ਜਿਹਨੂੰ ਆਪਾਂ ਕਹਿੰਦੇ ਆ ਅਲਫੀਆ ਬਿਆਨ, ਇਹ ਹਲਫਨਾਮਾ ਲੱਗਿਆ ਵਾ। ਇਸ ਕਰਕੇ ਵਾਲਮੀਕੀ ਸਮਾਜ ਬਹੁਤ ਵੱਡਾ ਸਮਾਜ ਹੈ। ਇਹ ਇਕੱਲਾ ਇੱਥੇ ਨਾ ਸੋਚਿਓ।
ਖਾਲਸਾ ਜੀ, ਅੱਜ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ, ਕਿਸ ਸੰਬੰਧ ਵਿੱਚ ਤੁਸੀਂ ਅੱਜ ਇਕੱਠੇ ਹੋ ਕੇ ਜੀ ਇੱਥੇ ਆਏ ਆ ਐਸਐਸਪੀ ਦਫ਼ਤਰ ਜਗਰਾਉਂ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਜਗਰਾਉਂ ਦੇ ਵਿੱਚ ਇੱਕ ਮੀਟਿੰਗ ਆਯੋਜਿਤ ਕੀਤੀ ਸੀ ਬੀਜੇਪੀ ਪਾਰਟੀ ਵੱਲੋਂ, ਜਿਹਦੇ ਵਿੱਚ ਇੱਕ ਬੀਜੇਪੀ ਦੇ ਆਗੂ ਗੇਜਾ ਰਾਮ ਵੱਲੋਂ ਗੁਰਬਾਣੀ ਦੀਆਂ ਪਵਿੱਤਰ ਪੰਕਤੀਆਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਸੀਗਾ, ਜਿਹਦੇ ਕਰਕੇ ਪੂਰੇ ਦਲ ਪੰਥ, ਸਿੱਖ ਸਮਾਜ, ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਅੰਦਰ ਇਹ ਇੱਕ ਬਹੁਤ ਭਾਰੀ ਰੋਹ ਸੀਗਾ ਕਿ ਕਿਉਂਕਿ ਕੁਝ ਜਿਹੜੇ ਰਾਜਨੀਤਿਕ ਆਗੂ ਨੇ, ਜਿਨ੍ਹਾਂ ਨੂੰ ਆਪ ਗੁਰਬਾਣੀ ਦੀ ਸਮਝ ਨਹੀਂ, ਤੇ ਉਹ ਗਾਂਹ ਗਾਂਹ ਗੁਰਬਾਣੀ ਦੀਆਂ, ਹਾਸੋਹੀਣੀ ਗੱਲ ਹੈ ਕਿ ਪੰਕਤੀਆਂ ਨੂੰ ਗਾਂਹ ਕਿਸੇ ਨੂੰ ਸੁਣਾ ਰਹੇ ਨੇ ਤੇ ਆਪ ਉਹਨਾਂ ਨੂੰ ਪਤਾ ਨਹੀਂ ਉਹ ਕੀ ਕੀ ਬੋਲ ਰਹੇ ਨੇ। ਸੋ ਅਸੀਂ ਇਹੋ ਜਿਹੇ ਆਗੂਆਂ ਨੂੰ ਸਖਤ ਚੇਤਾਵਨੀ ਦਿੰਦੇ ਹਾਂ ਦਲ ਪੰਥ ਦੇ ਵੱਲੋਂ ਕਿ ਜਾਂ ਤਾਂ ਉਹ ਜਲਦੀ ਤੋਂ ਜਲਦੀ ਜਨਤਕ ਤੌਰ ਦੇ ਉੱਤੇ ਆ ਕੇ ਮਾਫੀ ਮੰਗਣ, ਨਹੀਂ ਉਹ ਆਪਣੀ ਕਾਰਵਾਈ ਲਈ ਤਿਆਰ ਰਹਿਣ। ਅਸੀਂ ਅੱਜ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਐਸਐਸਪੀ ਸਾਹਿਬ ਇਹਦੇ ਉੱਤੇ ਕਾਰਵਾਈ ਕਰਨਗੇ। ਅਗਰ ਕਾਰਵਾਈ ਨਹੀਂ ਹੁੰਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦਲ ਪੰਥ ਅਤੇ ਸਮੂਹ ਧਾਰਮਿਕ ਅਤੇ ਰਾਜਨੀਤਿਕ ਹੋਰ ਜਿੰਨੀਆਂ ਵੀ ਜਥੇਬੰਦੀਆਂ ਨੇ, ਅਸੀਂ ਉਹਨਾਂ ਨੂੰ ਨਾਲ ਲੈ ਕੇ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਅਸੀਂ ਤੇ ਬਾਕੀ ਸਾਰੇ ਰਾਜਨੀਤਿਕ ਆਗੂਆਂ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਜਿਨ੍ਹਾਂ ਨੂੰ ਗੁਰਬਾਣੀ ਦਾ ਸਹੀ ਉਚਾਰਨ ਨਹੀਂ ਆਉਂਦਾ, ਉਹ ਇਸ ਤਰ੍ਹਾਂ ਗੁਰਬਾਣੀ ਦੀਆਂ ਪੰਕਤੀਆਂ ਨੂੰ ਬੋਲ ਕੇ ਗੁਰਬਾਣੀ ਦਾ ਨਿਰਾਦਰ ਨਾ ਕਰਨ।
ਤੁਕਾਂ ਦੀ ਤੋੜ ਮਰੋੜ ਕੇ ਗੱਲ ਕਰਨ ਦੀ ਗੱਲ ਕੀਤੀ ਹੈ ਜੀ, ਕੀ ਮਾਮਲਾ ਸੀਗਾ ਜੀ?
ਸਾਰੀ ਸਾਧ ਸੰਗਤ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਭਾਰਤ। ਅਗਰ ਮੇਰੇ ਕੁਝ ਬੋਲਣ ਦੇ ਵਿੱਚ, ਤੁਕ ਦੇ ਵਿੱਚ, ਅੱਖਰ 'ਚ ਕੋਈ ਵਾਧਾ ਘਾਟਾ, ਮੇਰੇ ਸਤਿਕਾਰਯੋਗ ਮੇਰੀ ਸਾਧ ਸੰਗਤ ਦੇ ਬੰਦਿਆਂ ਨੂੰ ਲੱਗਿਆ ਹੈ, ਪਰ ਮੈਂ ਮਰਿਆਦਾ ਤੋਂ ਬਾਹਰ ਨਹੀਂ ਜਾ ਰਿਹਾ, ਮੈਂ ਮਰਿਆਦਾ ਦੇ ਅੰਦਰ ਹਾਂ। ਮੈਂ ਅੱਜ ਵੀ ਉਹ ਜਗਾਧਰੀ ਵਾਲੇ ਸੰਤਾਂ ਦੀ, ਜਿਹੜਾ ਕਿ ਉਹਨਾਂ ਨੇ ਵੀ ਅੰਮ੍ਰਿਤ ਤੋਂ ਅੰਮ੍ਰਿਤਸਰ ਵਸਿਆ, ਬਾਕੀ ਅੰਮ੍ਰਿਤ ਤੁੰਗ ਪਾਈ ਰੱਖਿਆ। ਇਹ ਅੰਮ੍ਰਿਤ ਜਦੋਂ ਲਵ ਤੇ ਕੁਸ਼ ਦੀ ਜੰਗ ਹੋਈ, ਉਦੋਂ ਭਗਵਾਨ ਵਾਲਮੀਕੀ ਮਹਾਰਾਜ ਨੇ ਰਾਮ ਤੇ ਰਾਮ ਦੀਆਂ ਫੌਜਾਂ ਮੁਰਸ਼ਿਤ ਹੋਈਆਂ, ਉਹਨਾਂ ਦੇ ਉੱਤੇ ਛਿੜਕ ਕੇ ਇਹ ਅੰਮ੍ਰਿਤ ਦੀ ਵਰਸ਼ਾ ਕੀਤੀ। ਇਸ ਅੰਮ੍ਰਿਤ ਦੇ ਕਰਕੇ ਹੀ ਅੱਜ ਅੰਮ੍ਰਿਤਸਰ ਦਾ ਨਾਮ ਅੰਮ੍ਰਿਤਸਰ ਹੈ। ਇਹ ਅੰਮ੍ਰਿਤਸਰ ਇਹ ਭਗਵਾਨ ਵਾਲਮੀਕੀ ਮਹਾਰਾਜ ਦੀ ਇਹ ਅੰਮ੍ਰਿਤ ਵਰਸ਼ਾ ਕਰਕੇ ਹੀ ਹੈ। ਇੱਥੇ ਹੀ ਰਜਨੀ ਦਾ ਪਤੀ ਕੋਹੜੀ ਸੁਰਜੀਤ ਹੋਇਆ ਔਰ ਇਸੀ ਜਗ੍ਹਾ ਦੇ ਉੱਤੇ ਕਾਲੇ ਕਾਂ ਚਿੱਟੇ ਨਹਾ ਕੇ ਹੋਏ, ਹੰਸ ਬਣੇ। ਇਸੀ ਅੰਮ੍ਰਿਤ ਦੇ ਵਿੱਚ ਗੁਰੂ ਮਹਾਰਾਜ ਜੀ ਚੌਥੇ ਪਾਤਸ਼ਾਹ ਨੇ ਕਾਰ ਸੇਵਾ ਕਰਕੇ ਇਹਨੂੰ ਸਰੋਵਰ ਬਣਾਇਆ, ਕੱਚਾ ਕੱਚਾ ਥੜਾ ਬਣਾ ਕੇ ਕਾਰ ਸੇਵਾ ਕੀਤੀ ਹੈ। ਔਰ ਇਸ ਦੇ ਵਿੱਚ ਸੇਵਾ ਤੋਂ ਬਾਅਦ ਉਹਨਾਂ ਨੇ ਇਸ਼ਨਾਨ ਕੀਤਾ। ਉਹਨਾਂ ਨੇ ਵੀ ਲਿਖਿਆ ਹੈ, ਗੁਰੂ ਰਾਮਦਾਸ ਸਰੋਵਰ ਨਾਤੇ ਉਤਰੇ ਪਾਪ ਸਭੀ ਕਮਾਤੇ। ਜੇ ਮੇਰੇ ਕੋਲੋਂ ਇਹਦੇ 'ਚ ਕੋਈ ਵੱਧ ਘੱਟ ਅੱਖਰ ਬੋਲਿਆ ਗਿਆ, ਸੋ ਮੈਂ ਸੰਗਤ ਦਾ ਦਾਸ ਹਾਂ। ਕੋਈ ਲਫ਼ਜ਼ ਇੱਧਰ ਉੱਧਰੋਂ ਕੋਈ ਚੰਗਾ ਨਹੀਂ ਲੱਗਦਾ, ਉਹ ਮੇਰਾ ਮੈਨੂੰ ਵਾਪਸ ਮੋੜ ਦਿਓ। ਜੇ ਮੇਰੇ ਕੋਲ ਕੋਈ ਗਲਤੀ ਲਫ਼ਜ਼ ਸਾਧ ਸੰਗਤ ਨੂੰ ਲੱਗਦਾ, ਉਹ ਮੈਨੂੰ ਮਾਫ ਕਰ ਦਿਓ। ਸਾਰੀ ਸਾਧ ਸੰਗਤ ਦੇ ਚਰਨਾਂ 'ਚ ਨਿਵਤਾ ਜਿਹਾ ਦਾਸ ਬਣ ਕੇ ਸ਼ਮਾ ਮੰਗਦੇ ਹਾਂ। ਕੋਈ ਗਲਤੀ ਹੋ ਗਈ ਤੇ ਭੁੱਲ ਚੁੱਕ ਸਾਧ ਸੰਗਤ ਮਾਂ ਮਾਫ ਕਰਦੀ ਹੈ, ਦਾਸ ਨੂੰ ਮਾਫ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਭਾਰਤ, ਜੈ ਰਵਿਦਾਸ।
ਹਾਂਜੀ ਖਾਲਸਾ ਜੀ, ਕੀ ਕਹਿਣਾ ਚਾਹੁੰਦੇ ਆ ਜੀ ਇਸ ਪੂਰੇ ਵਿਸ਼ੇ ਉੱਤੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮਿਸ਼ਲ ਸ਼ਹੀਦ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ 1300 ਘੋੜਸਵਾਰ ਪੰਜਵਾਂ ਨਿਸ਼ਾਨ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਅਤੇ ਸ਼੍ਰੋਮਣੀ ਪੰਥ ਅਕਾਲੀ ਤਰਨਾ ਦਲ ਮਿਸ਼ਲ ਸ਼ਹੀਦ ਬਾਬਾ ਆਲਮ ਸਿੰਘ ਜੀ ਨਚਨਾ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਸੁਖਦੇਵ ਸਿੰਘ ਜੀ ਲੋਪੋ। ਸੋ ਜੋ ਕਿ ਬੀਤੇ ਕੁਝ ਦਿਨਾਂ ਦੇ ਵਿੱਚ ਗੇਜਾ ਰਾਮ ਦੇ ਵੱਲੋਂ ਜਿਹੜੀ ਇੱਕ ਜਗਰਾਉਂ ਸ਼ਹਿਰ ਦੇ ਵਿੱਚ ਇੱਕ ਮੀਟਿੰਗ ਜਿਹੜੀ ਉਹ ਕੀਤੀ ਗਈ ਸੀ, ਉਹ ਮੀਟਿੰਗ ਦੀ ਜਿਹੜੀ ਵੀਡੀਓ ਆ ਉਹ ਫੇਸਬੁੱਕ, ਇੰਸਟਾਗ੍ਰਾਮ ਤੇ ਜਾਣੀ ਕਿ ਸੋਸ਼ਲ ਮੀਡੀਆ ਤੇ ਪਈ ਵੀ ਆ। ਉਹ ਵੀਡੀਓ ਦੇ ਵਿੱਚ ਜਿਹੜਾ ਕਿ ਗੇਜਾ ਰਾਮ ਦੇ ਵੱਲੋਂ ਆ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਪੰਕਤੀਆਂ ਨੇ, ਉਹ ਆਪਦੇ ਹਿਸਾਬ ਨਾਲ ਤਰੋੜ ਮਰੋੜ ਕੇ ਜਿਹੜੀਆਂ ਸੰਗਤਾਂ ਦੇ ਵਿੱਚ ਸੁਣਾਈਆਂ ਜਾ ਰਹੀਆਂ ਨੇ।
ਸੋ ਗੱਲ ਇਹ ਆ ਵੀ ਜਿਹੜੀ ਕਿ ਗੁਰਬਾਣੀ ਦੀਆਂ ਪਾਵਨ ਪਵਿੱਤਰ ਪੰਕਤੀਆਂ ਨੇ, ਉਹ ਗੁਰੂ ਸਾਹਿਬ ਨੇ ਜਿਸ ਢੰਗ ਨਾਲ ਲਿਖੀਆਂ ਨੇ, ਸਾਨੂੰ ਉਸੇ ਢੰਗ ਦੇ ਨਾਲ ਹੀ ਸਿੱਖ ਸੰਗਤਾਂ ਦੇ ਵਿੱਚ ਸੁਣਾਉਣੀਆਂ ਜਾਂ ਸੰਗਤਾਂ ਦੇ ਨਾਲ ਵਿਚਾਰ ਉਹ ਵਿਸ਼ੇ ਤੇ ਹੀ ਕਰਨੀਆਂ ਚਾਹੀਦੀਆਂ ਨੇ। ਜੇਕਰ ਕੋਈ ਵਿਅਕਤੀ ਗੁਰੂ ਸਾਹਿਬ ਦੀਆਂ ਪਾਵਨ ਪਵਿੱਤਰ ਪੰਕਤੀਆਂ ਜਾਂ ਸਿੱਖ ਇਤਿਹਾਸ ਮਰਿਆਦਾ ਨੂੰ ਲੈ ਕੇ ਆਪਦੇ ਹਿਸਾਬ ਨਾਲ ਸੰਗਤਾਂ ਦੇ ਵਿੱਚ ਪ੍ਰਚਾਰ ਕਰਦਾ, ਉਹ ਬਹੁਤ ਨਿੰਦਣਯੋਗ ਹੈ। ਸੋ ਗੇਜਾ ਰਾਮ ਦੇ ਵੱਲੋਂ ਜਿਹੜੀ ਇਹ ਮੀਟਿੰਗ ਕੀਤੀ ਗਈ ਸੀ ਤੇ ਉਹਨਾਂ ਨੂੰ ਇਸ ਗੱਲ ਦੀ ਚੇਤਾਵਨੀ ਵੀ ਆ, ਕਿਉਂਕਿ ਉਹਨਾਂ ਦੀ ਵੀ ਬਹੁਤ ਉਮਰ ਆ। ਜੇਕਰ ਉਹਨਾਂ ਨੂੰ ਗੁਰਬਾਣੀ ਦੀਆਂ ਪੰਕਤੀਆਂ ਨਹੀਂ ਆਉਂਦੀਆਂ ਸੀ ਜਾਂ ਉਹਨਾਂ ਦੇ ਵਿੱਚ ਪੂਰੀ ਉਹਨਾਂ ਨੂੰ ਪੰਕਤੀ ਯਾਦ ਨਹੀਂ ਸੀ, ਤਾਂ ਉਹ ਆਪਣੀ ਜਿਹੜੀ ਸਪੀਚ ਆ ਜਾਂ ਆਪਦੇ ਪ੍ਰਚਾਰ ਦੇ ਵਿੱਚ ਗੁਰੂ ਸਾਹਿਬ ਦੀਆਂ ਪੰਕਤੀਆਂ ਨਾ ਬੋਲਦੇ। ਆਪਣੇ ਕੋਲ ਸਮਾਜ ਦੇ ਹੋਰ ਵੀ ਬਹੁਤ ਮੁੱਦੇ ਨੇ ਜਿਨ੍ਹਾਂ ਦੇ ਵਿੱਚ ਆਪਾਂ ਲੋਕਾਂ ਦੇ ਵਿੱਚ ਪ੍ਰਚਾਰ ਕਰ ਸਕਦੇ ਹਾਂ। ਕੋਈ ਇਹੋ ਜਿਹੀ ਗੱਲ ਨਹੀਂ ਵੀ ਆਪਣੇ ਕੋਲ ਗੱਲਾਂ ਨਹੀਂ ਹੈ ਜਾਂ ਹੋਰ ਕੋਈ ਮੁੱਦੇ ਨਹੀਂ ਹੈਗੇਗੇ, ਠੀਕ ਹੈ। ਤੇ ਜ਼ਰੂਰੀ ਨਹੀਂ ਸੀਗਾ ਵੀ ਗੁਰਬਾਣੀ ਦੀਆਂ ਪੰਕਤੀਆਂ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਵਿਚਾਰ ਕਰਨੀ ਸੀ, ਜਦ ਕਿ ਸਾਨੂੰ ਪੰਕਤੀਆਂ ਸਹੀ ਢੰਗ ਦੇ ਨਾਲ ਨਹੀਂ ਆ ਰਹੀਆਂ। ਜਿਹੜੇ ਵਿਅਕਤੀ ਨੂੰ ਆਪ ਗੁਰੂ ਸਾਹਿਬ ਦੀ ਪੰਕਤੀ ਆ ਜਿਹੜੀ ਪੂਰੀ ਨਹੀਂ ਆਉਂਦੀ, ਉਹ ਸੰਗਤ ਨੂੰ ਕੀ ਸੁਣਾ ਕੇ ਇਤਿਹਾਸ ਆਪਦਾ ਦੱਸੂਗਾ ਜਾਂ ਸੰਗਤ ਨੂੰ ਕੀ ਮਰਿਆਦਾ ਬਾਰੇ ਦੱਸੂਗਾ? ਕਿਉਂਕਿ ਜਿੰਨੀਆਂ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਪੰਕਤੀਆਂ ਨੇ, ਸਾਰੀਆਂ ਹੀ ਸਿੱਖ ਇਤਿਹਾਸ ਨੂੰ, ਮਰਿਆਦਾ ਨੂੰ ਦਰਸਾਉਂਦੀਆਂ ਨੇ। ਤੇ ਜਿਹੜੀ ਕਿ ਗੇਜਾ ਰਾਮ ਦੇ ਵੱਲੋਂ ਜਿਹੜੀ ਬਹੁਤ ਵੱਡੀ ਗਲਤੀ ਆ, ਤੇ ਗੇਜਾ ਰਾਮ ਨੂੰ ਇਸ ਗੱਲ ਦੀ ਮਾਫੀ ਜਿਹੜੀ ਮੰਗਣੀ ਚਾਹੀਦੀ ਹੈ। ਜੇਕਰ ਗੇਜਾ ਰਾਮ ਇਸ ਗੱਲ ਦੀ ਮਾਫੀ ਨਹੀਂ ਮੰਗਦਾ ਜਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਵਿਸ਼ੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਅਤੇ ਹੋਰ ਵੀ ਰਾਜਨੀਤਿਕ ਜਥੇਬੰਦੀਆਂ, ਸਿੱਖ ਸੰਗਤਾਂ ਦੇ ਵੱਲੋਂ ਜਿਹੜਾ ਕਿ ਭਾਰੀ ਪ੍ਰਦਰਸ਼ਨ ਆ ਉਹ ਕੀਤਾ ਜਾਊਗਾ। ਕਿਉਂਕਿ ਜੇਕਰ ਕੋਈ ਵਿਅਕਤੀ ਗੁਰਬਾਣੀ ਦੀਆਂ ਪੰਕਤੀਆਂ ਦੀ ਗਲਤ ਪ੍ਰਚਾਰ ਜਾਂ ਨਿੰਦਿਆ ਕਰਦਾ ਜਾਂ ਮਰਿਆਦਾ ਨੂੰ ਆਪਦੇ ਹਿਸਾਬ ਦੇ ਨਾਲ ਵਰਤਦਾ, ਤਾਂ ਇਹ ਸਿੱਖ ਧਰਮ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਸਰਾਸਰ ਗਲਤ ਆ। ਤੇ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਇੱਥੇ ਦਰਖਾਸਤ ਦੇਣ ਵਾਸਤੇ ਪਹੁੰਚੇ ਆ ਤੇ ਦੇਖਦੇ ਹਾਂ ਕਿ ਐਸਐਸਪੀ ਸਾਹਿਬ ਇਸ ਵਿਸ਼ੇ ਤੇ ਕੀ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਇਹ ਇੱਕ ਵਰਸ਼ਨ ਹੋਰ।